ਅੱਗੇ ਵਧਾਂਗੇ, ਉਧਰ haryana cabinet ਦੀ ਮੀਟਿੰਗ ਦੇ ਵਿੱਚ ਮਹਿਲਾਵਾਂ ਨੂੰ ਵੱਡਾ ਤੋਹਫ਼ਾ ਦਿੱਤਾ ਗਿਆ ਹੈ। ਹਰਿਆਣਾ ਸਰਕਾਰ ਨੇ ਦੱਸਿਆ ਕਿ ਲਾਡੋ ਲਕਸ਼ਮੀ ਸਕੀਮ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਚੰਗੇ ਅੰਕਾਂ ਦੇ ਨਾਲ ਪਾਸ ਹੋਣ ਵਾਲੇ ਬੱਚਿਆਂ ਦੀਆਂ ਮਾਵਾਂ ਨੂੰ ਜਿਹੜਾ ਹੈ ਲਾਭ ਮਿਲੇਗਾ। ਅੱਸੀ ਪਰਸੈਂਟ ਅੰਕ ਲੈਣ ਵਾਲੇ ਬੱਚਿਆਂ ਦੀਆਂ ਮਾਤਾਵਾਂ ਨੂੰ ਇੱਕੀ ਸੌ ਰੁਪਏ ਮਿਲਣਗੇ, ਤਾਂ ਕੁਪੋਸ਼ਿਤ ਬੱਚਿਆਂ ਦੀਆਂ ਮਾਵਾਂ ਨੂੰ ਵੀ ਇੱਕੀ ਸੌ ਰੁਪਏ ਦਿੱਤੇ ਜਾਣਗੇ। ਅੱਠ ਲੱਖ ਮਹਿਲਾਵਾਂ ਨੂੰ ਦੱਸਦੀ ਹੈ ਕਿ ਸਕੀਮ ਦਾ ਫਾਇਦਾ ਮਿਲ ਰਿਹਾ ਹੈ ਔਰ ਉਸ ਦੇ ਵਿੱਚ ਕਿਤੇ ਨਾ ਕਿਤੇ ਕਿਉਂਕਿ ਸ਼ਰਤਾਂ ਹੁੰਦੀਆਂ ਨੇ ਅਜਿਹੀਆਂ ਸਕੀਮਾਂ ਦੇ ਵਿੱਚ, ਪਰ ਅਜਿਹੇ ਦੇ ਵਿੱਚ ਇੱਕ ਵੱਡਾ ਤੋਹਫ਼ਾ ਉਹਨਾਂ ਮਾਵਾਂ ਨੂੰ ਦਿੱਤਾ ਗਿਆ ਜਿਨ੍ਹਾਂ ਦੇ ਬੱਚੇ ਅੱਸੀ ਪਰਸੈਂਟ ਜਿਹੜਾ ਹੈ ਉਹ ਅੰਕ ਲੈਣਗੇ, ਯਾਨੀ ਕਿ ਸਿੱਧੇ ਤੌਰ ਤੇ ਪੜ੍ਹਾਈ ਦੇ ਵਿੱਚ ਅੱਸੀ ਪਰਸੈਂਟ ਅੰਕ ਲੈ ਕੇ ਨਾਮਨਾ ਖੱਟਣਗੇ ਔਰ ਉਸ ਦੇ ਵਿੱਚ ਇੱਕੀ ਸੌ ਰੁਪਏ ਉਹਨਾਂ ਦੀਆਂ ਮਾਵਾਂ ਨੂੰ ਦਿੱਤੇ ਜਾਣਗੇ।
दीनदयाल lado lakshmi yojana का आज विस्तार किया गया है। इसी कड़ी में सामाजिक विकास के साथ जोड़ते हुए दीनदयाल lado lakshmi yojana में कुछ नई श्रेणियों को आज इसमें जोड़ा गया है। वर्तमान में जिन परिवारों की वार्षिक आय एक लाख रुपए से कम है, उन परिवारों की महिलाओं को हमने जो बात कही थी इक्कीस सौ रुपए का लाभ दिया जा रहा है। अब यह लाभ ऐसी महिलाओं को भी दिया जाएगा जिनके बच्चे दसवीं बारहवीं कक्षा में अस्सी प्रतिशत से ज्यादा नंबर लेकर के आए हैं। इसके अंदर उन बहनों को भी जोड़ा गया, क्योंकि भारत सरकार के ऐसे निपुण मिशन के तहत ग्रेड लेवल प्रोफिशिएंसी प्राप्त की है और जिनके बच्चे कुपोषण या अनीमिया से ग्रसित हैं, वे स्वस्थ होकर ग्रीन जोन में आ गए हैं। जिस मां ने उन बच्चों को उससे बाहर निकाला है मेहनत करके, उन माताओं को भी इस योजना के साथ जोड़ने का फैसला लिया है।
ਅੱਗੇ ਵਧਾਂਗੇ, ਉਧਰ ਨਿਊਜ਼ ਅਠਾਰਾਂ ਤੇ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ। ਨਸ਼ੇ ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਕਿ ਨਸ਼ਾ ਖਤਮ ਕਰਨ ਦੇ ਸਵਾਲ ਤੇ ਬੋਲੇ ਨੇ ਕਿ ਨਸ਼ਾ ਚਾਰ ਹਫ਼ਤਿਆਂ ਦੇ ਵਿੱਚ ਖਤਮ ਨਹੀਂ ਹੋ ਸਕਦਾ, ਇਸ ਤੇ ਪੰਦਰਾਂ ਸਾਲ ਪੂਰਾ ਫੋਕਸ ਕਰਨਾ ਹੋਏਗਾ। ਤਾਂ ਰਾਜਾ ਵੜਿੰਗ ਇਹ ਜ਼ਿਕਰ ਕਰ ਰਹੇ ਨੇ। ਹਾਲਾਂਕਿ ਜ਼ਿਕਰ ਖਾਸ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਜਦੋਂ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਵੇਲੇ, ਤਾਂ ਉਹਨਾਂ ਨੇ ਇਹ ਕਿਹਾ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਉਹ ਨਸ਼ੇ ਦਾ ਲੱਕ ਤੋੜ ਦੇਣਗੇ ਔਰ ਉਸ ਨੂੰ ਲੈ ਕੇ ਰਾਜਾ ਵੜਿੰਗ ਨੇ ਇਹ ਬਿਆਨ ਦਿੱਤਾ ਹੈ ਕਿ ਚਾਰ ਹਫ਼ਤਿਆਂ ਦਾ ਨਹੀਂ ਬਲਕਿ ਪੰਦਰਾਂ ਸਾਲ ਇਸ ਤੇ ਫੋਕਸ ਕਰਨਾ ਹੋਏਗਾ। ਜ਼ਿਕਰ ਖਾਸ ਹੈ, news ਅਠਾਰਾਂ ਦੇ ਐਕਸਕਲੂਸਿਵ ਸ਼ੋਅ ਦੇ ਵਿੱਚ ਇਹ ਗੱਲਬਾਤ ਉਹਨਾਂ ਨੇ ਕੀਤੀ ਹੈ।
ਕੋਈ ਵੀ ਗਵਰਨਮੈਂਟ ਐਂਡ ਕੋਈ ਵੀ ਚੀਫ ਮਿਨਿਸਟਰ ਕੱਲ ਨੂੰ ਆ ਕੇ ਕਵੇ ਕਿ ਮੈਂ ਸਰਕਾਰ ਆ ਗਈ ਤਾਂ ਮੈਂ ਨਸ਼ਾ ਬੰਦ ਕਰ ਦਿਆਂਗਾ, ਉਹ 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 ਵਿਅਕਤੀ ਤੁਹਾਨੂੰ ਝੂਠ ਕਹਿ ਰਿਹਾ ਹੈ।
ਨਹੀਂ ਹੋ ਸਕਦਾ ਨਸ਼ਾ।
ਪੰਦਰਾਂ ਸਾਲ ਰੈਗੂਲਰ ਇਹਦੇ ਤੇ ਫੋਕਸ ਕਰਨਾ ਪਏਗਾ, ਜਿਵੇਂ ਆਪਾਂ ਕਿਸੇ ਦਾ ਟ੍ਰੀਟਮੈਂਟ ਕਰਾਉਣੇ। ਸਲੋਲੀ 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 ਅਸੀਂ ਇਸ ਨਸ਼ੇ ਦੀ ਜੜ ਨੂੰ ਪੰਜਾਬ ਚੋਂ ਖਤਮ ਕਰ ਦਿਆਂਗੇ। ਮੈਂ ਤੁਹਾਨੂੰ ਕਹਿ ਰਿਹਾ, ਚਾਹ ਦਾ ਨਸ਼ਾ ਵੀ ਗੋਰੇ ਦੇ ਗਏ ਸੀ ਸਾਨੂੰ।
ਹੂੰ
ਹੁਣ ਚਾਹ ਐਡਿਕਟਡ ਹੋ ਗਿਆ ਵਿਅਕਤੀ ਚਾਹ ਦਾ।
ਬਿਲਕੁਲ।
ਚਾਹ ਪੀ ਕੇ ਐਸਿਡਿਕ ਹੁੰਦਾ ਹੈ, ਬਹੁਤ ਸਾਰੀਆਂ ਬਿਮਾਰੀਆਂ ਚਾਹ ਤੋਂ ਹੀ ਲੱਗ ਰਹੀਆਂ, ਸਾਡਾ ਪੇਟ ਖਰਾਬ ਹੁੰਦਾ, ਬਟ ਅਸੀਂ ਚਾਹ ਛੱਡ ਨਹੀਂ ਰਹੇ।
ਹੂੰ ਹੂੰ
ਰੀਜ਼ਨ ਬੀਇੰਗ, ਤੁਸੀਂ ਦੇਖਿਆ ਹੋਣਾ ਘਰੇ 'ਚ ਵੀ ਇਸ ਤਰ੍ਹਾਂ ਦੀਆਂ ਕੋਈ ਲੜਾਈਆਂ ਹੁੰਦੀਆਂ।
ਲੜਾਈਆਂ ਹੁੰਦੀਆਂ ਨੇ। ਹਾਂ,
ਬਟ ਇਸ ਕਰਕੇ ਮੈਂ ਗੱਲ ਕਹੀ ਕਿ ਮੈਂ ਨਹੀਂ ਕਹਿੰਦਾ ਕਿ ਭੁੱਕੀ ਤੇ ਲਾ ਦਿਓ ਸਾਰਿਆਂ ਨੂੰ ਜਾਂ ਅਫੀਮ ਤੇ ਲਾ ਦਿਓ, ਉਹਨਾਂ ਨੂੰ ਬਚਾਓ।
ਪਹਿਲਾਂ ਦੇਖੋ, ਜਿਹੜੇ ਭੁੱਕੀ ਦੇ ਉੱਤੇ ਜਾਂ ਅਫੀਮ ਦੇ ਉੱਤੇ ਸੀ ਪਹਿਲਾਂ, ਉਹਨਾਂ ਨੂੰ ਅਮਲੀ ਕਹਿੰਦੇ ਸੀ, ਹੁਣ ਨਸ਼ੇੜੀ ਕਹੀ ਜਾਂਦੇ ਨੇ। ਮਤਲਬ ਤੁਸੀਂ ਇੱਕ ਮੈਨੂੰ ਲਾਈਨ ਬੋਲੀ, ਪੰਦਰਾਂ ਸਾਲ ਚਾਹੀਦੇ ਆ ਨਸ਼ਾ ਖਤਮ ਕਰਨ ਨੂੰ।
ਫੋਰ ਐਗਜ਼ਾਮਪਲ ਮੈਂ ਤੁਹਾਨੂੰ ਇਹ ਉਦਾਹਰਨ ਦਿੱਤੀ ਹੈ, ਪੰਦਰਾਂ ਸਾਲ ਨਹੀਂ ਤਾਂ ਪੰਜ ਸੱਤ ਸਾਲ ਲੱਗਣਗੇ, ਬਟ not ਇਹ
ਚਾਰ ਹਫ਼ਤੇ, ਚਾਰ ਮਹੀਨੇ ਵਾਲਾ ਕੋਈ ਫਾਰਮੂਲਾ।
ਅਗਰ ਕੋਈ ਵੀ ਇਹ ਵਿਅਕਤੀ ਕਹਿੰਦਾ ਹੈ, ਤੁਸੀਂ ਦੇਖ ਲਓ ਸਾਰੇ ਫੇਲ ਹੋਏ। ਕੈਪਟਨ ਅਮਰਿੰਦਰ ਸਿੰਘ ਦੇ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਅਲੀ ਕਸਮ ਤੇ ਅੱਜ ਲੋਕ ਚਰਚਾ ਕਰਦੇ।